ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
America ਦੀ ਇਮੀਗ੍ਰੇਸ਼ਨ ਨੀਤੀ ਨੂੰ ਲੈ ਕੇ ਇੱਕ ਵਾਰ ਫੇਰ ਸਿਆਸੀ ਮਾਹੌਲ ਗਰਮਾ ਗਿਆ ਹੈ। ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇੱਕ ਨਿੱਜੀ ਚੈਨਲ ਦੇ ਨਾਲ ਵਿਸ਼ੇਸ਼ ਇੰਟਰਵਿਊ ਦੇ ਵਿੱਚ ਇਮੀਗ੍ਰੇਸ਼ਨ ਡ੍ਰੀਮਰਸ ਅਤੇ ਡੀਏਸੀਏ ਪ੍ਰਾਪਤਕਰਤਾਵਾਂ ਦੇ ਭਵਿੱਖ ਬਾਰੇ ਅਹਿਮ ਬਿਆਨ ਦਿੱਤੇ ਨੇ। ਜਦੋਂ ਟਰੰਪ ਤੋਂ ਡ੍ਰੀਮਰਸ ਅਤੇ ਡੀਏਸੀਏ ਪ੍ਰਾਪਤਕਰਤਾਵਾਂ ਦੀ ਸੁਰੱਖਿਆ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ, ਉਹਨਾਂ ਨੂੰ ਸੁਰੱਖਿਅਤ ਮਹਿਸੂਸ ਕਰਨਾ ਚਾਹੀਦਾ ਹੈ, ਪਰ ਮੈਂ ਅਗਲੇ ਬਾਰਾਂ ਮਹੀਨਿਆਂ ਦੇ ਵਿੱਚ ਉਹਨਾਂ ਦੇ ਭਵਿੱਖ ਬਾਰੇ ਫੈਸਲਾ ਕਰਾਂਗਾ। ਹਾਲਾਂਕਿ ਉਹਨਾਂ ਨੇ ਕੋਈ ਵੀ ਠੋਸ ਕਾਨੂੰਨੀ ਸੁਰੱਖਿਆ ਦੇਣ ਦਾ ਵਾਅਦਾ ਨਹੀਂ ਕੀਤਾ। ਟਰੰਪ ਨੇ ਕਿਹਾ, ਉਹ ਇੱਕ ਐਸੀ ਇਮੀਗ੍ਰੇਸ਼ਨ ਨੀਤੀ ਬਣਾਉਣਾ ਚਾਹੁੰਦੇ ਨੇ ਜੋ ਸਾਰਿਆਂ ਦੇ ਲਈ ਕੰਮ ਕਰੇ, ਪਰ ਨਾਲ ਹੀ ਉਹਨਾਂ ਨੇ ਡੈਮੋਕ੍ਰੇਟਸ ਉੱਤੇ ਦੋਸ਼ ਲਗਾਇਆ ਕਿ ਉਹ ਸਹਿਮਤੀ ਦੇ ਲਈ ਤਿਆਰ ਨਹੀਂ ਹਨ। ਇੰਟਰਵਿਊ ਦੌਰਾਨ ਇੱਕ ਨਿੱਜੀ ਚੈਨਲ ਦੇ ਰਿਪੋਰਟਰ ਨੇ ਸਿੱਧਾ ਸਵਾਲ ਪੁੱਛਿਆ ਕਿ ਨਵੀਂ ਨੀਤੀ ਦੇ ਵਿੱਚ ਗੈਰ ਦਸਤਾਵੇਜ਼ੀ ਪ੍ਰਵਾਸੀਆਂ ਦੇ ਲਈ ਨਾਗਰਿਕਤਾ ਦਾ ਰਸਤਾ ਹੋਵੇਗਾ, ਤਾਂ ਟਰੰਪ ਨੇ ਇਸ ਦਾ ਜਵਾਬ ਹਾਂ ਵਿੱਚ ਦਿੱਤਾ, ਜੋ ਕਿ ਕਾਫੀ ਹੈਰਾਨੀਜਨਕ ਬਿਆਨ ਮੰਨਿਆ ਜਾ ਰਿਹਾ ਹੈ। ਹਾਲਾਂਕਿ ਜਦੋਂ ਉਹਨਾਂ ਤੋਂ ਪੁੱਛਿਆ ਗਿਆ ਕਿ ਕਿਹੜੇ ਸਮੂਹ ਡੀਨੈਚੁਰਲਾਈਜੇਸ਼ਨ ਦਾ ਸਾਹਮਣਾ ਕਰ ਸਕਦੇ ਨੇ, ਤਾਂ ਟਰੰਪ ਨੇ ਕਾਨੂੰਨੀ ਮਾਪਦੰਡ ਸਪਸ਼ਟ ਕਰਨ ਦੀ ਬਜਾਏ ਸੋਮਾਲੀਆ ਅਤੇ ਕੁਝ ਪ੍ਰਵਾਸੀਆਂ ਦੇ ਨਾਲ ਜੁੜੀਆਂ ਅਪਰਾਧਿਕ ਗਤੀਵਿਧੀਆਂ ਦਾ ਹਵਾਲਾ ਦਿੱਤਾ। ਟਰੰਪ ਨੇ ਦੁਹਰਾਇਆ ਕਿ ਜੇ ਕਿਸੇ ਨੇ ਧੋਖੇ ਨਾਲ ਨਾਗਰਿਕਤਾ ਹਾਸਲ ਕੀਤੀ ਹੋਵੇ ਜਾਂ ਅਮਰੀਕੀ ਹਿੱਤਾਂ ਦੇ ਖਿਲਾਫ ਕੰਮ ਕੀਤਾ ਹੋਵੇ ਤਾਂ ਉਸ ਦੀ ਨਾਗਰਿਕਤਾ ਰੱਦ ਕੀਤੀ ਜਾ ਸਕਦੀ ਹੈ। ਇਸ ਦੇ ਨਾਲ ਹੀ ਅਮਰੀਕੀ immigration agency U S C I S ਨੇ ਨੈਚੁਰਲਾਈਜੇਸ਼ਨ ਦੇ ਲਈ ਨੇਬਰਹੁੱਡ ਇਨਵੈਸਟੀਗੇਸ਼ਨ ਮੁੜ ਸ਼ੁਰੂ ਕਰ ਦਿੱਤੀ ਹੈ, ਜਿਸ ਵਿੱਚ ਅਰਜ਼ੀਕਾਰ ਦੇ ਗੁਆਂਢੀਆਂ, ਮਾਲਕਾਂ ਅਤੇ ਸਹਿ ਕਰਮਚਾਰੀਆਂ ਤੋਂ ਜਾਣਕਾਰੀ ਲਈ ਜਾਵੇਗੀ। ਇਸ ਦੇ ਨਾਲ ਕਾਨੂੰਨੀ ਪ੍ਰਵਾਸੀਆਂ ਤੇ ਗ੍ਰੀਨ ਕਾਰਡ ਧਾਰਕਾਂ ਦੇ ਲਈ ਨਾਗਰਿਕ ਬਣਨਾ ਹੋਰ ਔਖਾ ਹੋ ਸਕਦਾ ਹੈ। ਦੂਜੇ ਪਾਸੇ ਅਮਰੀਕੀ ਸੈਨੇਟ ਵਿੱਚ ਦੋ ਹਜ਼ਾਰ ਪੱਚੀ ਦਾ ਡ੍ਰੀਮ ਐਕਟ ਪੇਸ਼ ਕੀਤਾ ਗਿਆ ਹੈ। ਸੈਨੇਟਰ ਰਿਚਰਡ ਡਰਬਿਨ ਅਤੇ ਲੀਜ਼ਾ ਮਰਕੋਵਸਕੀ ਵੱਲੋਂ ਲਿਆਂਦੇ ਗਏ ਇਸ ਦੋ ਪੱਖੀ ਬਿੱਲ ਦੇ ਨਾਲ ਲਗਭਗ ਪੰਜ ਲੱਖ ਪੱਚੀ ਹਜ਼ਾਰ ਡੀਏਸੀਏ ਪ੍ਰਾਪਤਕਰਤਾ ਅਤੇ ਕਰੀਬ ਵੀਹ ਲੱਖ ਡ੍ਰੀਮਰਸ ਨੂੰ ਕਾਨੂੰਨੀ ਸੁਰੱਖਿਆ ਮਿਲ ਸਕਦੀ ਹੈ। ਇਸ ਬਿੱਲ ਦੇ ਤਹਿਤ ਯੋਗ ਡ੍ਰੀਮਰਸ ਨੂੰ ਗ੍ਰੀਨ ਕਾਰਡ ਅਤੇ ਭਵਿੱਖ ਦੇ ਵਿੱਚ ਅਮਰੀਕੀ ਨਾਗਰਿਕਤਾ ਦਾ ਰਸਤਾ ਮਿਲ ਸਕਦਾ ਹੈ। ਇਸ ਤੋਂ ਇਲਾਵਾ ਐਚ ਵਨ ਬੀ ਧਾਰਕਾਂ ਅਤੇ ਡੀਏਸੀਏ ਪ੍ਰਾਪਤਕਰਤਾਵਾਂ ਦੇ ਬੱਚਿਆਂ ਨੂੰ ਵੀ ਸਥਾਈ ਰਿਹਾਇਸ਼ ਦੀ ਉਮੀਦ ਬਣ ਸਕਦੀ ਹੈ। ਅੱਜ ਦੀ ਤਰੀਕ ਦੇ ਵਿੱਚ America ਦੀ ਇਮੀਗ੍ਰੇਸ਼ਨ ਨੀਤੀ ਅਨਿਸ਼ਚਿਤਤਾ ਦੇ ਦੌਰੇ ਦੇ ਵਿੱਚ ਹੈ। ਇੱਕ ਪਾਸੇ ਕੜੀਆਂ ਨੀਤੀਆਂ, ਦੂਜੇ ਪਾਸੇ ਡ੍ਰੀਮ ਐਕਟ ਵਰਗੀਆਂ ਉਮੀਦਾਂ ਆਉਣ ਵਾਲੇ ਮਹੀਨੇ ਲੱਖਾਂ ਪਰਿਵਾਰਾਂ ਦੇ ਭਵਿੱਖ ਦਾ ਫੈਸਲਾ ਕਰਨਗੇ। America ਦੀ ਇਮੀਗ੍ਰੇਸ਼ਨ ਨੀਤੀ ਨੂੰ ਲੈ ਕੇ ਇੱਕ ਵਾਰ ਫੇਰ ਸਿਆਸੀ ਮਾਹੌਲ ਗਰਮਾ ਗਿਆ। ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇੱਕ ਨਿੱਜੀ ਚੈਨਲ ਦੇ ਨਾਲ ਵਿਸ਼ੇਸ਼ ਇੰਟਰਵਿਊ ਦੇ ਵਿੱਚ ਇਮੀਗ੍ਰੇਸ਼ਨ ਡ੍ਰੀਮਰਸ ਅਤੇ ਡੀਏਸੀਏ ਪ੍ਰਾਪਤਕਰਤਾਵਾਂ ਦੇ ਭਵਿੱਖ ਬਾਰੇ ਅਹਿਮ ਬਿਆਨ ਦਿੱਤੇ ਨੇ। ਜਦੋਂ ਟਰੰਪ ਤੋਂ ਡ੍ਰੀਮਰਸ ਅਤੇ ਡੀਏਸੀਏ ਪ੍ਰਾਪਤਕਰਤਾਵਾਂ ਦੀ ਸੁਰੱਖਿਆ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ, ਉਹਨਾਂ ਨੂੰ ਸੁਰੱਖਿਅਤ ਮਹਿਸੂਸ ਕਰਨਾ ਚਾਹੀਦਾ ਹੈ, ਪਰ ਮੈਂ ਅਗਲੇ ਬਾਰਾਂ ਮਹੀਨਿਆਂ ਦੇ ਵਿੱਚ ਉਹਨਾਂ ਦੇ ਭਵਿੱਖ ਬਾਰੇ ਫੈਸਲਾ ਕਰਾਂਗਾ। ਹਾਲਾਂਕਿ ਉਹਨਾਂ ਨੇ ਕੋਈ ਵੀ ਠੋਸ ਕਾਨੂੰਨੀ ਸੁਰੱਖਿਆ ਦੇਣ ਦਾ ਵਾਅਦਾ ਨਹੀਂ ਕੀਤਾ।
ਟਰੰਪ ਨੇ ਕਿਹਾ, ਉਹ ਇੱਕ ਐਸੀ ਇਮੀਗ੍ਰੇਸ਼ਨ ਨੀਤੀ ਬਣਾਉਣਾ ਚਾਹੁੰਦੇ ਨੇ ਜੋ ਸਾਰਿਆਂ ਦੇ ਲਈ ਕੰਮ ਕਰੇ, ਪਰ ਨਾਲ ਹੀ ਉਹਨਾਂ ਨੇ ਡੈਮੋਕ੍ਰੇਟਸ ਉੱਤੇ ਦੋਸ਼ ਲਗਾਇਆ ਕਿ ਉਹ ਸਹਿਮਤੀ ਦੇ ਲਈ ਤਿਆਰ ਨਹੀਂ ਹਨ। ਇੰਟਰਵਿਊ ਦੌਰਾਨ ਇੱਕ ਨਿੱਜੀ ਚੈਨਲ ਦੇ ਰਿਪੋਰਟਰ ਨੇ ਸਿੱਧਾ ਸਵਾਲ ਪੁੱਛਿਆ ਕਿ ਨਵੀਂ ਨੀਤੀ ਦੇ ਵਿੱਚ ਗੈਰ ਦਸਤਾਵੇਜ਼ੀ ਪ੍ਰਵਾਸੀਆਂ ਦੇ ਲਈ ਨਾਗਰਿਕਤਾ ਦਾ ਰਸਤਾ ਹੋਵੇਗਾ, ਤਾਂ ਟਰੰਪ ਨੇ ਇਸ ਦਾ ਜਵਾਬ ਹਾਂ ਵਿੱਚ ਦਿੱਤਾ, ਜੋ ਕਿ ਕਾਫੀ ਹੈਰਾਨੀਜਨਕ ਬਿਆਨ ਮੰਨਿਆ ਜਾ ਰਿਹਾ ਹੈ। ਹਾਲਾਂਕਿ ਜਦੋਂ ਉਹਨਾਂ ਤੋਂ ਪੁੱਛਿਆ ਗਿਆ ਕਿ ਕਿਹੜੇ ਸਮੂਹ ਡੀਨੈਚੁਰਲਾਈਜੇਸ਼ਨ ਦਾ ਸਾਹਮਣਾ ਕਰ ਸਕਦੇ ਨੇ, ਤਾਂ ਟਰੰਪ ਨੇ ਕਾਨੂੰਨੀ ਮਾਪਦੰਡ ਸਪਸ਼ਟ ਕਰਨ ਦੀ ਬਜਾਏ ਸੋਮਾਲੀਆ ਅਤੇ ਕੁਝ ਪ੍ਰਵਾਸੀਆਂ ਦੇ ਨਾਲ ਜੁੜੀਆਂ ਅਪਰਾਧਿਕ ਗਤੀਵਿਧੀਆਂ ਦਾ ਹਵਾਲਾ ਦਿੱਤਾ। ਟਰੰਪ ਨੇ ਦੁਹਰਾਇਆ ਕਿ ਜੇ ਕਿਸੇ ਨੇ ਧੋਖੇ ਨਾਲ ਨਾਗਰਿਕਤਾ ਹਾਸਲ ਕੀਤੀ ਹੋਵੇ ਜਾਂ ਅਮਰੀਕੀ ਹਿੱਤਾਂ ਦੇ ਖਿਲਾਫ ਕੰਮ ਕੀਤਾ ਹੋਵੇ, ਤਾਂ ਉਸ ਦੀ ਨਾਗਰਿਕਤਾ ਰੱਦ ਕੀਤੀ ਜਾ ਸਕਦੀ ਹੈ। ਇਸ ਦੇ ਨਾਲ ਹੀ ਅਮਰੀਕੀ immigration agency U S C I S ਨੇ ਨੈਚੁਰਲਾਈਜੇਸ਼ਨ ਦੇ ਲਈ ਨੇਬਰਹੁੱਡ ਇਨਵੈਸਟੀਗੇਸ਼ਨ ਮੁੜ ਸ਼ੁਰੂ ਕਰ ਦਿੱਤੀ ਹੈ, ਜਿਸ ਵਿੱਚ ਅਰਜ਼ੀਕਾਰ ਦੇ ਗੁਆਂਢੀਆਂ, ਮਾਲਕਾਂ ਅਤੇ ਸਹਿ ਕਰਮਚਾਰੀਆਂ ਤੋਂ ਜਾਣਕਾਰੀ ਲਈ ਜਾਵੇਗੀ। ਇਸ ਦੇ ਨਾਲ ਕਾਨੂੰਨੀ ਪ੍ਰਵਾਸੀਆਂ ਤੇ ਗ੍ਰੀਨ ਕਾਰਡ ਧਾਰਕਾਂ ਦੇ ਲਈ ਨਾਗਰਿਕ ਬਣਨਾ ਹੋਰ ਔਖਾ ਹੋ ਸਕਦਾ ਹੈ। ਦੂਜੇ ਪਾਸੇ ਅਮਰੀਕੀ ਸੈਨੇਟ ਵਿੱਚ ਦੋ ਹਜ਼ਾਰ ਪੱਚੀ ਦਾ ਡ੍ਰੀਮ ਐਕਟ ਪੇਸ਼ ਕੀਤਾ ਗਿਆ। ਸੈਨੇਟਰ ਰਿਚਰਡ ਡਰਬਿਨ ਅਤੇ ਲੀਜ਼ਾ ਮਰਕੋਵਸਕੀ ਵੱਲੋਂ ਲਿਆਂਦੇ ਗਏ ਇਸ ਦੋ ਪੱਖੀ ਬਿੱਲ ਦੇ ਨਾਲ ਲਗਭਗ ਪੰਜ ਲੱਖ ਪੱਚੀ ਹਜ਼ਾਰ ਡੀ ਏ ਸੀ ਏ ਪ੍ਰਾਪਤਕਰਤਾ ਅਤੇ ਕਰੀਬ ਵੀਹ ਲੱਖ ਡ੍ਰੀਮਰਸ ਨੂੰ ਕਾਨੂੰਨੀ ਸੁਰੱਖਿਆ ਮਿਲ ਸਕਦੀ ਹੈ। ਇਸ ਬਿੱਲ ਦੇ ਤਹਿਤ ਯੋਗ ਡ੍ਰੀਮਰਸ ਨੂੰ ਗ੍ਰੀਨ ਕਾਰਡ ਅਤੇ ਭਵਿੱਖ ਦੇ ਵਿੱਚ ਅਮਰੀਕੀ ਨਾਗਰਿਕਤਾ ਦਾ ਰਸਤਾ ਮਿਲ ਸਕਦਾ ਹੈ। ਇਸ ਤੋਂ ਇਲਾਵਾ ਐਚ ਵਨ ਬੀ ਧਾਰਕਾਂ ਅਤੇ ਡੀ ਏ ਸੀ ਏ ਪ੍ਰਾਪਤਕਰਤਾਵਾਂ ਦੇ ਬੱਚਿਆਂ ਨੂੰ ਵੀ ਸਥਾਈ ਰਿਹਾਇਸ਼ ਦੀ ਉਮੀਦ ਬਣ ਸਕਦੀ ਹੈ। ਅੱਜ ਦੀ ਤਰੀਕ ਦੇ ਵਿੱਚ America ਦੀ ਇਮੀਗ੍ਰੇਸ਼ਨ ਨੀਤੀ ਅਨਿਸ਼ਚਿਤਤਾ ਦੇ ਦੌਰੇ ਦੇ ਵਿੱਚ ਹੈ। ਇੱਕ ਪਾਸੇ ਕੜੀਆਂ ਨੀਤੀਆਂ, ਦੂਜੇ ਪਾਸੇ ਡ੍ਰੀਮ ਐਕਟ ਵਰਗੀਆਂ ਉਮੀਦਾਂ ਆਉਣ ਵਾਲੇ ਮਹੀਨੇ ਲੱਖਾਂ ਪਰਿਵਾਰਾਂ ਦੇ ਭਵਿੱਖ ਦਾ ਫੈਸਲਾ ਕਰਨਗੇ। America ਦੀ ਇਮੀਗ੍ਰੇਸ਼ਨ ਨੀਤੀ ਨੂੰ ਲੈ ਕੇ ਇੱਕ ਵਾਰ ਫਿਰ ਸਿਆਸੀ ਮਾਹੌਲ ਗਰਮਾ ਗਿਆ। ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇੱਕ ਨਿੱਜੀ ਚੈਨਲ ਦੇ ਨਾਲ ਵਿਸ਼ੇਸ਼ ਇੰਟਰਵਿਊ ਦੇ ਵਿੱਚ ਇਮੀਗ੍ਰੇਸ਼ਨ ਡ੍ਰੀਮਰਸ ਅਤੇ ਡੀ ਏ ਸੀ ਏ ਪ੍ਰਾਪਤਕਰਤਾਵਾਂ ਦੇ ਭਵਿੱਖ ਬਾਰੇ ਅਹਿਮ ਬਿਆਨ ਦਿੱਤੇ ਨੇ। ਜਦੋਂ ਟਰੰਪ ਤੋਂ ਡ੍ਰੀਮਰਸ ਅਤੇ ਡੀ ਏ ਸੀ ਏ ਪ੍ਰਾਪਤਕਰਤਾਵਾਂ ਦੀ ਸੁਰੱਖਿਆ ਬਾਰੇ ਪੁੱਛਿਆ ਗਿਆ, ਤਾਂ ਉਹਨਾਂ ਨੇ ਕਿਹਾ, ਉਹਨਾਂ ਨੂੰ ਸੁਰੱਖਿਅਤ ਮਹਿਸੂਸ ਕਰਨਾ ਚਾਹੀਦਾ ਹੈ, ਪਰ ਮੈਂ ਅਗਲੇ ਬਾਰਾਂ ਮਹੀਨਿਆਂ ਦੇ ਵਿੱਚ ਉਹਨਾਂ ਦੇ ਭਵਿੱਖ ਬਾਰੇ ਫੈਸਲਾ ਕਰਾਂਗਾ। ਹਾਲਾਂਕਿ ਉਹਨਾਂ ਨੇ ਕੋਈ ਵੀ ਠੋਸ ਕਾਨੂੰਨੀ ਸੁਰੱਖਿਆ ਦੇਣ ਦਾ ਵਾਅਦਾ ਨਹੀਂ ਕੀਤਾ। ਟਰੰਪ ਨੇ ਕਿਹਾ, ਉਹ ਇੱਕ ਐਸੀ ਇਮੀਗ੍ਰੇਸ਼ਨ ਨੀਤੀ ਬਣਾਉਣਾ ਚਾਹੁੰਦੇ ਨੇ ਜੋ ਸਾਰਿਆਂ ਦੇ ਲਈ ਕੰਮ ਕਰੇ, ਪਰ ਨਾਲ ਹੀ ਉਹਨਾਂ ਨੇ ਡੈਮੋਕ੍ਰੇਟਸ ਉੱਤੇ ਦੋਸ਼ ਲਗਾਇਆ ਕਿ ਉਹ ਸਹਿਮਤੀ ਦੇ ਲਈ ਤਿਆਰ ਨਹੀਂ ਹਨ। ਇੰਟਰਵਿਊ ਦੌਰਾਨ ਇੱਕ ਨਿੱਜੀ ਚੈਨਲ ਦੇ ਰਿਪੋਰਟਰ ਨੇ ਸਿੱਧਾ ਸਵਾਲ ਪੁੱਛਿਆ ਕਿ ਨਵੀਂ ਨੀਤੀ ਦੇ ਵਿੱਚ ਗੈਰ ਦਸਤਾਵੇਜ਼ੀ ਪ੍ਰਵਾਸੀਆਂ ਦੇ ਲਈ ਨਾਗਰਿਕਤਾ ਦਾ ਰਸਤਾ ਹੋਵੇਗਾ, ਤਾਂ ਟਰੰਪ ਨੇ ਇਸ ਦਾ ਜਵਾਬ ਹਾਂ ਵਿੱਚ ਦਿੱਤਾ, ਜੋ ਕਿ ਕਾਫੀ ਹੈਰਾਨੀਜਨਕ ਬਿਆਨ ਮੰਨਿਆ ਜਾ ਰਿਹਾ ਹੈ। ਹਾਲਾਂਕਿ ਜਦੋਂ ਉਹਨਾਂ ਤੋਂ ਪੁੱਛਿਆ ਗਿਆ ਕਿ ਕਿਹੜੇ ਸਮੂਹ ਡੀਨੈਚੁਰਲਾਈਜੇਸ਼ਨ ਦਾ ਸਾਹਮਣਾ ਕਰ ਸਕਦੇ ਨੇ, ਤਾਂ ਟਰੰਪ ਨੇ ਕਾਨੂੰਨੀ ਮਾਪਦੰਡ ਸਪਸ਼ਟ ਕਰਨ ਦੀ ਬਜਾਏ ਸੋਮਾਲੀਆ ਅਤੇ ਕੁਝ ਪ੍ਰਵਾਸੀਆਂ ਦੇ ਨਾਲ ਜੁੜੀਆਂ ਅਪਰਾਧਿਕ ਗਤੀਵਿਧੀਆਂ ਦਾ ਹਵਾਲਾ ਦਿੱਤਾ।
ਟਰੰਪ ਨੇ ਦੁਹਰਾਇਆ ਕਿ ਜੇ ਕਿਸੇ ਨੇ ਧੋਖੇ ਨਾਲ ਨਾਗਰਿਕਤਾ ਹਾਸਲ ਕੀਤੀ ਹੋਵੇ ਜਾਂ ਅਮਰੀਕੀ ਹਿੱਤਾਂ ਦੇ ਖਿਲਾਫ ਕੰਮ ਕੀਤਾ ਹੋਵੇ, ਤਾਂ ਉਸ ਦੀ ਨਾਗਰਿਕਤਾ ਰੱਦ ਕੀਤੀ ਜਾ ਸਕਦੀ ਹੈ। ਇਸ ਦੇ ਨਾਲ ਹੀ ਅਮਰੀਕੀ immigration agency U S C I S ਨੇ ਨੈਚੁਰਲਾਈਜੇਸ਼ਨ ਦੇ ਲਈ ਨੇਬਰਹੁੱਡ ਇਨਵੈਸਟੀਗੇਸ਼ਨ ਮੁੜ ਸ਼ੁਰੂ ਕਰ ਦਿੱਤੀ ਹੈ, ਜਿਸ ਵਿੱਚ ਅਰਜ਼ੀਕਾਰ ਦੇ ਗੁਆਂਢੀਆਂ, ਮਾਲਕਾਂ ਅਤੇ ਸਹਿ ਕਰਮਚਾਰੀਆਂ ਤੋਂ ਜਾਣਕਾਰੀ ਲਈ ਜਾਵੇਗੀ। ਇਸ ਦੇ ਨਾਲ ਕਾਨੂੰਨੀ ਪ੍ਰਵਾਸੀਆਂ ਤੇ ਗ੍ਰੀਨ ਕਾਰਡ ਧਾਰਕਾਂ ਦੇ ਲਈ ਨਾਗਰਿਕ ਬਣਨਾ ਹੋਰ ਔਖਾ ਹੋ ਸਕਦਾ ਹੈ। ਦੂਜੇ ਪਾਸੇ ਅਮਰੀਕੀ ਸੈਨੇਟ ਵਿੱਚ ਦੋ ਹਜ਼ਾਰ ਪੱਚੀ ਦਾ ਡ੍ਰੀਮ ਐਕਟ ਪੇਸ਼ ਕੀਤਾ ਗਿਆ। ਸੈਨੇਟਰ ਰਿਚਰਡ ਡਰਬਿਨ ਅਤੇ ਲੀਜ਼ਾ ਮਰਕੋਵਸਕੀ ਵੱਲੋਂ ਲਿਆਂਦੇ ਗਏ ਇਸ ਦੋ ਪੱਖੀ ਬਿੱਲ ਦੇ ਨਾਲ ਲਗਭਗ ਪੰਜ ਲੱਖ ਪੱਚੀ ਹਜ਼ਾਰ ਡੀ ਏ ਸੀ ਏ ਪ੍ਰਾਪਤਕਰਤਾ ਅਤੇ ਕਰੀਬ ਵੀਹ ਲੱਖ ਡ੍ਰੀਮਰਸ ਨੂੰ ਕਾਨੂੰਨੀ ਸੁਰੱਖਿਆ ਮਿਲ ਸਕਦੀ ਹੈ। ਇਸ ਬਿੱਲ ਦੇ ਤਹਿਤ ਯੋਗ ਡ੍ਰੀਮਰਸ ਨੂੰ ਗ੍ਰੀਨ ਕਾਰਡ ਅਤੇ ਭਵਿੱਖ ਦੇ ਵਿੱਚ ਅਮਰੀਕੀ ਨਾਗਰਿਕਤਾ ਦਾ ਰਸਤਾ ਮਿਲ ਸਕਦਾ ਹੈ। ਇਸ ਤੋਂ ਇਲਾਵਾ ਐਚ ਵਨ ਬੀ ਧਾਰਕਾਂ ਅਤੇ ਡੀ ਏ ਸੀ ਏ ਪ੍ਰਾਪਤਕਰਤਾਵਾਂ ਦੇ ਬੱਚਿਆਂ ਨੂੰ ਵੀ ਸਥਾਈ ਰਿਹਾਇਸ਼ ਦੀ ਉਮੀਦ ਬਣ ਸਕਦੀ ਹੈ। ਅੱਜ ਦੀ ਤਰੀਕ ਦੇ ਵਿੱਚ America ਦੀ ਇਮੀਗ੍ਰੇਸ਼ਨ ਨੀਤੀ ਅਨਿਸ਼ਚਿਤਤਾ ਦੇ ਦੌਰੇ ਦੇ ਵਿੱਚ ਹੈ। ਇੱਕ ਪਾਸੇ ਕੜੀਆਂ ਨੀਤੀਆਂ, ਦੂਜੇ ਪਾਸੇ ਡ੍ਰੀਮ ਐਕਟ ਵਰਗੀਆਂ ਉਮੀਦਾਂ ਆਉਣ ਵਾਲੇ ਮਹੀਨੇ ਲੱਖਾਂ ਪਰਿਵਾਰਾਂ ਦੇ ਭਵਿੱਖ ਦਾ ਫੈਸਲਾ ਕਰਨਗੇ। America ਦੀ ਇਮੀਗ੍ਰੇਸ਼ਨ ਨੀਤੀ ਨੂੰ ਲੈ ਕੇ ਇੱਕ ਵਾਰ ਫਿਰ ਸਿਆਸੀ ਮਾਹੌਲ ਗਰਮਾ ਗਿਆ। ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇੱਕ ਨਿੱਜੀ ਚੈਨਲ ਦੇ ਨਾਲ ਵਿਸ਼ੇਸ਼ ਇੰਟਰਵਿਊ ਦੇ ਵਿੱਚ ਇਮੀਗ੍ਰੇਸ਼ਨ ਡ੍ਰੀਮਰਸ ਅਤੇ ਡੀ ਏ ਸੀ ਏ ਪ੍ਰਾਪਤਕਰਤਾਵਾਂ ਦੇ ਭਵਿੱਖ ਬਾਰੇ ਅਹਿਮ ਬਿਆਨ ਦਿੱਤੇ ਨੇ। ਜਦੋਂ ਟਰੰਪ ਤੋਂ ਡ੍ਰੀਮਰਸ ਅਤੇ ਡੀ ਏ ਸੀ ਏ ਪ੍ਰਾਪਤਕਰਤਾਵਾਂ ਦੀ ਸੁਰੱਖਿਆ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ, ਉਹਨਾਂ ਨੂੰ ਸੁਰੱਖਿਅਤ ਮਹਿਸੂਸ ਕਰਨਾ ਚਾਹੀਦਾ ਹੈ, ਪਰ ਮੈਂ ਅਗਲੇ ਬਾਰਾਂ ਮਹੀਨਿਆਂ ਦੇ ਵਿੱਚ ਉਹਨਾਂ ਦੇ ਭਵਿੱਖ ਬਾਰੇ ਫੈਸਲਾ ਕਰਾਂਗਾ। ਹਾਲਾਂਕਿ ਉਹਨਾਂ ਨੇ ਕੋਈ ਵੀ ਠੋਸ ਕਾਨੂੰਨੀ ਸੁਰੱਖਿਆ ਦੇਣ ਦਾ ਵਾਅਦਾ ਨਹੀਂ ਕੀਤਾ। ਟਰੰਪ ਨੇ ਕਿਹਾ, ਉਹ ਇੱਕ ਐਸੀ ਇਮੀਗ੍ਰੇਸ਼ਨ ਨੀਤੀ ਬਣਾਉਣਾ ਚਾਹੁੰਦੇ ਨੇ ਜੋ ਸਾਰਿਆਂ ਦੇ ਲਈ ਕੰਮ ਕਰੇ, ਪਰ ਨਾਲ ਹੀ ਉਹਨਾਂ ਨੇ ਡੈਮੋਕ੍ਰੇਟਸ ਉੱਤੇ ਦੋਸ਼ ਲਗਾਇਆ ਕਿ ਉਹ ਸਹਿਮਤੀ।